ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ ਸਾਹਿਬਾਨ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤੋ ਹਲਕੇ ਨਾਲ ਮੇਰਾ ਸੰਬੰਧ ਮੈਨੂੰ ਲੱਗਦਾ ਤੀਹ ਸਾਲ ਪੁਰਾਣਾ, ਇਕਿਆਨਵੇਂ ਤੇ ਹੁਣ ਦੋ ਹਜ਼ਾਰ ਛੱਬੀ, ਤੀਹ ਸਾਲ ਹੋ ਗਏ। ਮੈਨੂੰ ਨਾ ਬੋਲਣਾ ਆਉਂਦਾ ਸੀ ਤੇ ਮੇਰੀ ਟ੍ਰੇਨਿੰਗ ਮੈਨੂੰ ਦਿੰਦੇ ਹੁੰਦੇ ਸੀ ਆ ਗੁਰਦੇਵ ਸਿੰਘ ਬਾਦਲ ਸਾਹਿਬ। ਉਹ ਨਾ ਮੈਨੂੰ ਯਾਦ ਹੈ, ਮੈਂ ਇਨਵੈਸਟਰ ਗੱਡੀ ਸੀ, ਇੱਕ ਪਾਸੇ ਸਾ ਗੁਰਦੇਵ ਸਿੰਘ ਬਾਦਲ, ਇੱਕ ਪਾਸੇ ਮਹਿੰਦਰ ਸਿੰਘ ਬਰਾੜ, ਵਿਚਾਲੇ ਮੈਂ ਹੁੰਦਾ ਸੀ। ਤੇ ਇੱਕ ਵਾਰ ਤਾਂ ਸਿਚੁਏਸ਼ਨ ਬਣ ਗਈ, ਇੱਕ ਪਾਸੇ ਮਹਿੰਦਰ ਸਿੰਘ ਬਰਾੜ ਸੀ, ਇੱਕ ਦੂਜੇ ਪਾਸੇ ਮਨਤਾਰ ਸਿੰਘ ਬਰਾੜ ਸੀ, ਵਿੱਚ ਮੈਂ। ਤੁਸੀਂ ਦੇਖੋ ਕਿਹੋ ਜਿਹੀ ਹਾਲਾਤਾਂ ਚੋਂ ਨਿਕਲ ਕੇ ਗਏ। ਜਿਹੜੀ ਟ੍ਰੇਨਿੰਗ ਮੈਨੂੰ ਮਿਲੀ ਹੈ ਉੱਥੋਂ ਦੀ, ਹੁਣ ਨਿਕਲਦੇ ਹੀ ਆਏ ਆ, ਹਮਲੇ ਹੁੰਦੇ ਰਹੇ। ਇਸ ਇਲਾਕੇ ਨਾਲ ਮੇਰਾ ਦਿਲੋਂ ਪਿਆਰ ਹੈ। ਤੁਸੀਂ ਦੱਸ ਦਿਓ, ਮੈਂ ਆਪਣੀ ਸਿਆਸੀ ਜੀਵਨ ਵੀ ਉੱਥੋਂ ਸ਼ੁਰੂ ਕੀਤਾ ਤੇ ਤੁਸੀਂ ਜਾਣਦੇ ਹੋ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਜੋ ਜੋ ਮੰਗਦੇ ਸੀ ਤੁਸੀਂ, ਉਵੇਂ ਉਵੇਂ ਤੁਹਾਡੇ ਕੋਲੇ ਹੁੰਦਾ ਆ ਮਨਜ਼ੂਰ ਹੁੰਦਾ ਜਾਂਦਾ ਸੀ। ਐਕਚੁਅਲੀ ਸਮੱਸਿਆ ਕੀ ਆਈ ਹੈ, ਜਿਹੜੇ ਨੌਜਵਾਨ ਪਿਛਲੇ ਦਸ ਬਾਰਾਂ ਪੰਦਰਾਂ ਸਾਲ ਪਹਿਲੇ, ਕੋਈ ਪੰਜ ਸਾਲ ਦਾ ਸੀ, ਕੋਈ ਸੱਤ ਸਾਲ ਦਾ ਸੀ, ਉਹਨੇ ਉਹ ਦਿਨ ਨਹੀਂ ਦੇਖੇ। ਉਹ ਜਦੋਂ ਵੋਟਾਂ ਪਾਉਣ ਦੀ ਉਮਰ ਆਈ, ਉਹਨਾਂ ਨੂੰ ਪਤਾ ਹੀ ਨਹੀਂ ਸੀ ਪਿੱਛੇ ਕੀ ਹੁੰਦਾ ਸੀ ਤੇ ਕਿਵੇਂ ਅਕਾਲੀ ਦਲ ਨੇ ਪੰਜਾਬ ਨੂੰ ਬਚਾਇਆ, ਇਤਿਹਾਸ ਹੀ ਨਹੀਂ ਪਤਾ ਸੀ। ਉਹ ਨਵੇਂ ਸੋਸ਼ਲ ਮੀਡੀਆ ਨੂੰ ਦੇਖ ਕੇ, ਦੂਜੀਆਂ ਗੱਲਾਂ ਨੂੰ ਦੇਖ ਕੇ ਉਹ ਸਾਰੇ ਇੱਕ ਹਵਾ 'ਚ ਚਲੇ ਗਏ। ਮੈਂ ਕਿਤੇ ਕਿਤੇ ਸੋਚਦਾ ਹੁੰਨਾ, ਜੇ ਵੱਡੇ ਬਾਦਲ ਸਾਹਿਬ ਸਿਆਸਤ 'ਚ ਨਾ ਹੁੰਦੇ ਤੇ ਉਹਨਾਂ ਦੀ ਜਗ੍ਹਾ 'ਚ ਜਿਵੇਂ ਹੁਣ ਦੇ ਕਿੰਨੇ ਚੀਫ ਮਿਨਿਸਟਰ ਬਣੇ ਆ, ਚਾਰ ਹੋਰ ਆ ਜਾਂਦੇ। ਤੁਸੀਂ ਦੇਖ ਲਓ ਹੋਣਾ ਕੀ ਸੀ ਪੰਜਾਬ ਦਾ।
ਬਿਹਾਰ ਨਾਲੋਂ ਭੈੜੇ ਹਾਲਾਤ ਹੋ ਜਾਣੇ ਸੀ ਬਾਦਲ ਸਾਹਿਬ।
ਹਾਂਜੀ, ਹੁਣ ਦੇਖ ਲਓ, ਮੈਂ ਨਾਂ ਗਿਣਾ ਦੇਣਾ, ਗਿਆਨੀ ਜ਼ੈਲ ਸਿੰਘ ਜੀ ਫਰੀਦਕੋਟ ਦੇ ਹੀ ਹੈ, ਨਿਸ਼ਾਨੀ ਦੱਸ ਦਿਓ ਉਹਨਾਂ ਦੀ।
ਆਪਣੇ ਬੇਅੰਤ ਸਿੰਘ, ਦਰਬਾਰਾ ਸਿੰਘ, ਹਰਚਰਨ ਬਰਾੜ, ਕੈਪਟਨ ਅਮਰਿੰਦਰ ਸਿੰਘ, ਬੀਬੀ ਭੱਠਲ, ਤੁਸੀਂ ਦੇਖੋ ਕਿੰਨੇ ਨਾਂ ਗਿਣਾ ਤੇ ਕਿੰਨੇ ਵੀਹ ਸਾਲ ਦੇ, ਇੱਕ ਨਿਸ਼ਾਨੀ ਨਹੀਂ। ਸਰ ਹਰਚਰਨ ਸਿੰਘ ਬਰਾੜ, ਤੁਸੀਂ ਉਹਨਾਂ ਦੇ ਪਿੰਡ ਦੇ ਕੋਲੋਂ ਦੀ ਟੱਪਦੇ ਹੁੰਦੇ ਸੀ, ਸੇਮ ਨਾਲ ਡੁੱਬਿਆ ਸੀ ਕਿ ਨਹੀਂ? ਆਪਣਾ ਪਿੰਡ ਨਹੀਂ ਕੱਢ ਸਕੇ। ਮੁੱਖ ਮੰਤਰੀ ਰਹੇ ਆ, ਐਡੇ ਐਡੇ ਮੰਤਰੀ ਰਹੇ ਆ, ਕਿਉਂਕਿ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ। ਉਹ ਰਾਜ ਕਰਨ ਵਾਸਤੇ ਆਉਂਦੇ ਸੀ, ਸੇਵਾ ਕਰਨ ਵਾਸਤੇ ਨਹੀਂ, ਪੰਜਾਬ ਨੂੰ ਤਰੱਕੀ ਦੇ ਰਾਹ 'ਚ ਨਹੀਂ। ਵੱਡੇ ਬਾਦਲ ਸਾਹਿਬ ਸੀ, ਜਿਹੜਾ ਤੁਸੀਂ ਤੁਹਾਡੇ ਵਿੱਚ ਹੀ ਰਹਿੰਦੇ ਸੀ, ਤੁਸੀਂ ਤੋਂ ਹੁਕਮ ਕਰਦੇ ਸੀ। ਹੁਣ ਜੈਤੋ ਵਾਲਿਓ ਤੁਸੀਂ ਦੇਖ ਲਓ, ਜਿੰਨੇ ਤੁਹਾਡੇ ਪੱਕੇ ਖਾਲੇ ਹੋਏ ਆ ਕਿਹਨੇ ਕੀਤੇ ਆ? ਜਿੰਨੀਆਂ ਨਹਿਰਾਂ ਕਿਹਨੇ ਕੱਢੀਆਂ? ਜਿੰਨੇ ਗ੍ਰਿਡ ਆ ਬਿਜਲੀ ਦੇ ਕਿਹਨੇ ਬਣਾਏ ਆ? ਜਿੰਨੇ ਸਕੂਲ ਬਣੇ ਆ, ਧਰਮਸ਼ਾਲਾ ਬਣਿਆ। ਮੈਨੂੰ ਯਾਦ ਹੈ ਪਿੱਛੇ ਜੇ ਉਹ ਜਦੋਂ ਮੈਂ ਡਿਪਟੀ ਸੀ, ਮੈਂ ਤੁਸੀਂ ਮੈਨੂੰ ਸੰਗਤ ਦਰਸ਼ਨ ਬਣਾਇਆ ਸੀ, ਆਪਣੇ ਜਥੇਦਾਰ ਜੀ ਦਾ ਪਿੰਡ ਸੀ ਕਿਹੜਾ, ਦਲ ਸਿੰਘ ਵਾਲਾ, ਜੈਬ ਸਿੰਘ ਜਥੇਦਾਰ ਪੁਰਾਣੇ, ਹਾਂ, ਉਹ ਉਹਨਾਂ ਨੂੰ ਕਹੇ ਮੇਰੇ ਪਿੰਡ ਪਾਣੀ, ਮੈਂ ਉਦੋਂ ਕਹਿੰਦੇ ਪੱਚੀ ਕਰੋੜ ਪਤਾ ਨੀ ਕਿਦੋਂ ਕਿੰਨੇ ਦੀ, ਮੈਂ ਚਾਲੀ ਕਰੋੜ ਮੈਂ ਕੱਢ ਦਿਓ ਯਾਰ। ਹੁਣ ਕਿਸੇ ਜਥੇਦਾਰ ਦੀ ਕੋਈ, ਤੁਸੀਂ ਦੇਖੋ ਕੋਈ ਚੀਜ਼ ਛੱਡੀ। ਤੁਸੀਂ ਐਂ ਕਰੋ, ਜੈਤੋ ਹਲਕੇ ਦੇ ਕਿਸੇ ਵੀ ਪਿੰਡ ਚਲੇ ਜਾਓ, ਭਾਵੇਂ ਸੜਕ ਹੈ, ਸਕੂਲ ਹੈ, ਹਸਪਤਾਲ ਹੈ, ਮੋਟਰਾਂ ਦੇ ਕਨੈਕਸ਼ਨ ਹੈ, ਕੁਝ ਵੀ ਚੀਜ਼ ਦੱਸ ਦਿਓ ਜੇ ਇਹਨਾਂ ਨਾਲ ਅਕਾਲੀ ਦਲ ਹੈ। ਤੇ ਆਪਾਂ ਦਸ ਸਾਲ ਗਵਾ ਲਿਆ ਪੰਜਾਬ ਉਹਨਾਂ ਦੇ ਲੋਕਾਂ ਦੇ ਕਹਿਣ ਤੇ, ਜਿਹੜੇ ਠੱਗ ਹੈ, ਜਿਹੜੇ ਉਹਨਾਂ ਦਾ ਨਿਸ਼ਾਨਾ ਏਜੰਸੀਆਂ ਦੇ ਬੰਦੇ ਹੈ, ਉਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਖਤਮ ਕਰ ਦਿਓ, ਫਿਰ ਅਸੀਂ ਆਵਾਂਗੇ, ਫਿਰ ਲੁੱਟਾਂਗੇ। ਉਹਨਾਂ ਦਾ ਕੋਈ ਸਿੱਖ ਕੌਮ ਪ੍ਰਤੀ ਕੁਛ ਹੈ ਕੋਈ ਦਿਲੋਂ? ਹੁਣ ਇੱਕ ਗੱਲ ਤੁਹਾਡੇ ਸਾਹਮਣੇ ਸਾਹਮਣੇ ਮਿਸਾਲ ਹੈ, ਉਹ ਭਗਵੰਤ ਮਾਨ ਦੀ ਵੀਡੀਓ ਆ ਦੇਖੀ ਹੈ ਤੁਸੀਂ ਜਿਹੜੀ ਆਈ ਹੈ, ਉਹ ਬੜੀ, ਉਹ ਜਿਹੜੇ ਸ਼ਰਾਬ ਦੇ ਛਿੱਟੇ ਸਾਡੇ ਦੇਖੀ, ਜਿਹਨੇ ਨਹੀਂ ਦੇਖੀ ਹੱਥ ਖੜੇ ਕਰੋ, ਕਿ ਜਿਹਨੇ ਦੇਖੀ ਹੈ ਕੱਲ ਸਾਰੇ। ਹੁਣ ਇੱਕ ਗੱਲ ਦੱਸੋ, ਸੱਚੀ ਵੀਡੀਓ ਹੈ, ਇਹਦੀ ਇਨਕੁਆਇਰੀ ਕਿਉਂ ਨਹੀਂ ਕਰਾਉਂਦਾ? ਆਤਿਸ਼ੀ ਦੀ ਤਾਂ ਕਹਿੰਦਾ ਹੈ ਕਿ ਇੱਕ ਦਿਨ ਚ ਅਸੀਂ ਕਲੀਨ ਚਿੱਟ ਦੇਤੀ, ਤੇ ਹੁਣ ਨਾ ਤਾਂ ਭਾਈ ਰਣਜੀਤ ਸਿੰਘ ਜਿਹੜਾ ਸਿੰਘ ਸਾਹਿਬ ਸੀ ਉਹ ਕਹਿੰਦਾ ਕਿ ਇਹਦੀ ਇਨਕੁਆਇਰੀ ਕਰਾਓ, ਨਾ ਆ ਵਡਾਲਾ ਜਾ ਜਿਹੜਾ ਹੁਣ ਉਹ ਕੱਢਿਆ ਉੱਥੋਂ ਉਹ ਕਹਿੰਦਾ, ਨਾ ਦਾਦੂਵਾਲ ਕਹਿੰਦਾ, ਨਾ ਮੰਡ ਸਾਹਿਬ ਕਹਿੰਦੇ ਆ ਕਿ ਹੁਣ ਹੁਣ ਉਹਨਾਂ ਨੂੰ ਕੋਈ ਦਰਦ ਨਹੀਂ।
ਕਿਉਂਕਿ ਸਾਰੇ ਰਲੇ ਮਿਲੇ ਹੈ, ਨਿਸ਼ਾਨਾ ਇੱਕੋ ਹੀ ਹੈ ਕਿ ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ। ਉਹ ਚਾਹੁੰਦੇ। ਅੱਛਾ, ਜੇ ਆਪਾਂ ਗੱਲਾਂ 'ਚ ਆ ਗਏ ਇਹਨਾਂ ਦੇ, ਫਿਰ ਆਪਣਾ ਜੋ ਬੁਰਾ ਹਾਲ ਹੋਣਾ ਤੁਹਾਨੂੰ ਪਤਾ ਨਹੀਂ ਲੱਗਣਾ ਕੀ ਹੋਣਾ ਕੀ ਹੈ। ਹੁਣ ਤਾਂ ਬਾਹਰਲੇ ਮੁਲਕ ਵਾਲਿਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਆਪਣੇ ਬੱਚਿਆਂ ਵਾਸਤੇ। ਹੁਣ ਤਾਂ ਜੇ ਪੰਜਾਬ ਨੂੰ ਬਚਾਉਣਾ ਤਾਂ ਜੇ ਅਕਾਲੀ ਦਲ ਨਹੀਂ ਆਇਆ ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ। ਹੁਣ ਕੇਜਰੀਵਾਲ ਨੂੰ ਧਰਮ ਬਾਰੇ ਆਪਣੇ ਕਰੂਗਾ, ਭਗਵੰਤ ਮਾਨ ਕਰੂਗਾ, ਜਿਹੜੇ ਅਕਾਲ ਤਖਤ ਸਾਹਿਬ ਦੀ ਸੁਪਰੀਮ ਅਥਾਰਟੀ ਨੂੰ ਚੈਲੰਜ ਕਰਦਾ, ਉਹਨੂੰ ਬੋਲਣ ਦੀ ਤਮੀਜ਼ ਹੀ ਨਹੀਂ ਹੈ। ਇਸ ਕਰਕੇ ਮੈਂ ਜਿਹੜਾ ਬੇਨਤੀ ਕਰਨਾ ਹੈ, ਹੁਣ ਕੰਮ ਲੜਾਈ ਸਿਆਸਤ ਦੀ ਨਹੀਂ ਹੈ, ਹੋਂਦ ਦੀ ਹੈ, ਪੰਜਾਬ ਦੀ ਹੋਂਦ ਦੀ, ਖਾਲਸਾ ਪੰਥ ਦੀ ਹੋਂਦ ਦੀ ਲੜਾਈ ਹੈ। ਤੁਹਾਡੇ ਗੁਰੂ ਘਰ ਤੱਕ ਕਬਜ਼ਾ ਕਰ ਲਿਆ ਇਹਨਾਂ ਨੇ, ਤਖਤ ਹਜ਼ੂਰ ਸਾਹਿਬ ਤੇ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ, ਪਹਿਲੇ ਆ ਤੁਹਾਡੇ ਸਿੱਖ ਸੰਗਤ ਕੋਲੇ ਸੀ। ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਕਰ ਗਈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਬੀਜੇਪੀ ਕਰ ਗਈ, ਤੁਹਾਡੀ ਐਸਜੀਪੀਸੀ ਤੋੜਤੀ। ਕੋਈ ਬੋਲਿਆ ਤੁਹਾਡੇ ਚੋਂ ਅਕਾਲੀ ਦਲ ਤੋਂ ਬਗੈਰ? ਕੋਈ ਲੜਾਈ ਲੜਨ ਨੂੰ ਤਿਆਰ ਹੈ? ਕੋਈ ਕਿਉਂ ਨਹੀਂ ਆ? ਵੱਡੇ ਵੱਡੇ ਜਿਹੜੇ ਕੋਈ ਮਹਾਂਪੁਰਸ਼ ਵੀ ਹੈ, ਕੋਈ ਵੱਡੇ ਆਪਣੇ ਆਪ ਨੂੰ ਪੰਥਕ ਕਹਿੰਦੇ ਹੈ, ਕਿਉਂ ਨਹੀਂ ਬੋਲਦੇ? ਕਿਉਂਕਿ ਨਾਲ ਉਹ ਤਾਂ ਕਰਾਉਣ ਵਾਲੇ ਹੈ, ਆਪਾਂ ਹਲੇ ਵੀ ਨਹੀਂ ਪਛਾਣਦੇ। ਇਸ ਕਰਕੇ ਮੈਂ ਆਈ ਕਹਿੰਦਾ, ਆ ਜਿਹੜਾ ਇਲੈਕਸ਼ਨ ਹੈ ਨਾ ਇੱਕ ਸਾਲ ਬਾਅਦ, ਆ ਕੋਈ ਸੂਬਾ ਸਿੰਘ ਦੀ ਲੜਾਈ ਨਹੀਂ, ਐਮਐਲਏ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਸੂਬਾ ਸਿੰਘ ਉੱਥੇ ਜਾਊਗਾ, ਸਰਕਾਰ ਦਾ ਹਿੱਸਾ ਬਣੂਗਾ, ਫਰਕ ਉਹ ਪਊਗਾ ਤੁਹਾਨੂੰ। ਨਹੀਂ ਤਾਂ ਪੰਜ ਸਾਲ ਤੁਹਾਡੇ ਐਵੇਂ ਟੱਪ ਜਾਣਗੇ, ਜਿਵੇਂ ਆਹ ਟੱਪਿਆ, ਹੋਰ ਬੁਰੇ ਹੋ ਜਾਣਗੇ।
ਸਾਹਿਬ ਸਾਲ ਸਾਡੇ ਤਾਂ ਝੀਠਾਂ ਬੰਦ ਕਰਾ ਦਿੱਤੀਆਂ। ਮੈਂ ਅਕਾਲੀ ਦਲ, ਆਪਾਂ ਅਕਾਲੀ ਦਲ ਦੇ ਸਰਪੰਚਾਂ ਸਰਪੰਚਾਂ ਦੀਆਂ ਸਾਡੀਆਂ।
ਉਹ ਯਾਰ ਮੈਂ ਉਹੀ ਕਹਿ ਰਿਹਾ ਨਾ, ਉਹ ਇਨਕਲਾਬ ਨੇ ਕਰਾਈਆਂ। ਜਿਹੜਾ ਇਨਕਲਾਬ ਆਪਾਂ ਜਿਹੜਾ ਇੱਕ ਇੱਕ ਆਪਣੇ ਚ ਹੋਰ ਬਿਮਾਰੀ ਹੈ, ਜਿਹੜਾ ਨਾਰਾ ਲਾਉਂਦਾ ਆਪਾਂ ਉਹਦੇ ਪਿੱਛੇ ਚਲੇ ਜਾਂਦੇ ਆ।
ਅਸੀਂ ਖੜੇ ਆਪਦੇ ਸਟੈਂਡ ਤੇ।
ਉਹ ਬੰਦਿਆਂ ਦੀਆਂ ਸ਼ਕਲਾਂ ਤਾਂ ਦੇਖਿਆ ਕਰੋ, ਨਾਰੇ ਮਾਰਨ ਵਾਲੀਆਂ ਦੀਆਂ ਕਿਹੜੀਆਂ, ਉਹਦੇ ਮਗਰ ਕੌਣ ਹੈ? ਕੱਲੇ ਇਨਕਲਾਬ ਦਾ ਨਾਰਾ ਲਾ ਕੇ ਇਨਕਲਾਬੀ ਨਹੀਂ ਬਣਦਾ, ਦਿਲੋਂ ਚਾਹੀਦਾ, ਦਿਲੋਂ ਜਜ਼ਬਾਤ ਚਾਹੀਦੇ ਹੈ। ਕਿੰਨੇ ਤੁਸੀਂ ਦੇਖੋ ਪਿਛਲੇ ਸਾਲ ਦੇ ਅੰਦਰ ਅੰਦਰ ਮੇਰੇ ਤੇ ਕਿੰਨੇ ਹਮਲੇ ਕੀਤੇ, ਅਗਰ ਰੱਬ ਨੇ ਬਚਾਇਆ, ਗੋਲੀ ਤੱਕ ਮਾਰਨ ਤੱਕ ਆ ਗਏ। ਉਹ ਜਿਹੜੇ ਬੰਦੇ ਨੇ ਗੋਲੀ ਮੇਰੇ ਤੇ ਚਲਾਈ ਹੈ, ਉਹਦੇ ਪਰਚਾ ਦੱਸਾਂ ਕੀ ਦਿੱਤਾ ਹੈ? ਬਾਈ ਨਾਮ ਹੀ ਨਹੀਂ ਦਿੱਤਾ। ਕਹਿੰਦਾ ਜੀ ਕੋਈ ਆਇਆ ਸੀ ਉੱਥੇ, ਝਗੜਾ ਪਿਆ ਸੀ, ਝਗੜੇ 'ਚ ਹਵਾਈ ਫਾਇਰ ਹੋ ਗਿਆ, ਆਹ ਪਰਚਾ, ਤੇ ਪੰਦਰਾਂ ਦਿਨਾਂ 'ਚ ਉਹਨੂੰ ਬੇਲ ਕਰਾ ਦੀ।
ਮੇਰੀ ਕੋਈ ਜਾਤੀ ਲੜਾਈ ਸੀ ਉਹਨਾਂ ਨਾਲ? ਮੈਂ ਤਾਂ ਆਪਣੀ ਕੌਮ ਦੀ, ਪੰਜਾਬ ਦੀ ਲੜਾਈ ਲੜ ਰਿਹਾ। ਹੁਣ ਵੀ ਲੱਗੇ ਆ। ਉਹ ਕਹਿੰਦੇ ਆ ਕਿ ਯਾਰ ਨਾ ਹਟਾ ਦਈਏ ਪੰਜਾਬ ਦੇ ਇਤਿਹਾਸ ਚੋਂ ਤੇ ਫਿਰ ਅਸੀਂ ਕਬਜ਼ਾ ਕਰ ਲਾਂਗੇ। ਹੁਣ ਆ ਜਿਹੜਾ ਬਲਾ- ਆਪਾਂ ਨੇ ਮਗਰ ਹੁਣ ਤੱਤੇ ਤੱਤੇ ਜਾ ਸਪੀਡ ਫੜ ਲਈ। ਪਹਿਲੇ ਤਾਂ ਸੋਚਦੇ ਕਿ ਇਹ ਖਤਮ ਕਰਤੀ ਪਾਰਟੀ। ਜਦੋਂ ਦੇਖਿਆ ਤਰਨ ਤਾਰਨ, ਉਹਦੇ ਬਾਅਦ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ। ਮੈਂ ਤੁਹਾਨੂੰ ਅੱਜ ਦੱਸਾਂ, ਤੁਸੀਂ ਤਾਂ ਅੱਠ ਕਹਿੰਦੇ ਆ ਕਿ ਨੌ ਤੁਹਾਡੇ ਕਾਗਜ਼ਾਤ ਹੋਏ ਆ। ਕੋਈ ਤਕਰੀਬਨ ਸਤਾਈ ਅਠਾਈ ਸੌ ਹੈ ਬਲਾਕ ਸੰਮਤੀਆਂ ਪੂਰੇ ਪੰਜਾਬ। ਗਿਆਰਾਂ ਸੌ ਕਾਗਜ਼ ਅਕਾਲੀ ਦਲ ਦੇ ਰੱਦ ਹੋਏ, ਗਿਆਰਾਂ ਸੌ ਕਮੇਟੀਆਂ ਦੇ ਵਿੱਚ, ਗਿਆਰਾਂ ਸੌ ਉਮੀਦਵਾਰਾਂ ਦੇ। ਕਾਂਗਰਸ ਦੇ ਇਕੱਲੇ ਉਹਨਾਂ ਨੇ ਢਾਈ ਸੌ ਹੀ ਕੀਤੇ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨਾਂ ਨੇ ਜਿੱਤਣਾ ਨਹੀਂ, ਰੱਖ ਲਓ ਗਿਆਰਾਂ ਸੌ ਆਪਣੇ ਅਕਾਲੀ ਦਲ ਦੇ। ਉਹ ਡਰ ਹੀ ਸੀ, ਪਰ ਫਿਰ ਵੀ ਤੁਸੀਂ ਹਨੇਰੀ ਲਿਆਂਦੀ, ਜਿੱਥੇ ਬਚੇ ਸੀ ਪਰ ਵਰਕਰ ਲੱਗ ਪਏ। ਹੁਣ ਉਹ ਡਰ ਪੈ ਗਿਆ। ਹੁਣ ਉਹ ਕਹਿੰਦੇ ਆ ਕਿ ਹੁਣ ਪੈ ਜਾਓ ਅਕਾਲੀ ਦਲ ਦੇ। ਮੇਰੇ ਪੁਲਿਸ ਭੇਜਤੀ, ਕਿਤਾਬਾਂ ਚੱਕ ਲਈਆਂ ਮੇਰੀਆਂ। ਮੈਂ ਕਿਹਾ ਚੱਕੀ ਚਲੋ, ਕੀ ਕਰ ਲੂੰਗੇ ਯਾਰ। ਨਾ ਡਰਿਆ ਤੇ ਨਾ ਡਰੂੰਗਾ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਖੱਟਦੇ, ਮੈਂ ਉਹਨਾਂ ਦਾ ਬੇਟਾ ਹਾਂ। ਨਾ, ਅਕਾਲੀ ਦਲ ਦੇ ਵਰਕਰਾਂ ਨੂੰ ਤਾਂ ਜੇਲ੍ਹ ਘਿਓ ਵਾਂਗੂ ਲੱਗਦੀ ਹੈ। ਕੋਈ ਅਕਾਲੀ ਦਲ ਨਹੀਂ ਡਰਦਾ। ਆ ਬਹਾਦਰ ਸੂਰਮਿਆਂ ਦੀ ਕੌਮ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, ਨਵਾਂ ਸਾਲ ਸ਼ੁਰੂ ਹੋ ਗਿਆ ਆ, ਤੁਹਾਡੀ ਸਰਕਾਰ ਸਰਕਾਰ ਦਾ ਅਖੀਰਲਾ ਸਾਲ ਹੈ ਤੇ ਅਗਲੇ ਸਾਲ ਇਸ ਟਾਈਮ ਕੋਡ ਲੱਗਿਆ ਹੋਣਾ ਤੇ ਉਹਦੇ ਬਾਅਦ ਇਲੈਕਸ਼ਨ ਹੋ ਜਾਣਾ। ਆਪਣੀਆਂ ਧੜੇਬੰਦੀ ਛੱਡ ਦਿਓ, ਨਾਲੇ ਤੁਹਾਡਾ ਹਲਕਾ ਜੈਤੋ ਸਭ ਤੋਂ ਪੰਥਕ ਹਲਕਾ ਹੈ, ਵਧੀਆ ਹਲਕਾ ਹੈ। ਆ ਜਿਹੜੇ ਆਪਣੇ ਇੱਕ ਦੂਜੇ ਨਾਲ ਲੜੀ ਜਾਂਦੇ ਨਾ ਆਪਾਂ ਚੌਧਰ ਖਾਤਰ, ਮਰਵਾਉਂਦਾ ਹੀ ਉਹ ਹੈ, ਹੋਰ ਲੋਕੀ ਨਹੀਂ ਮਰਵਾਉਂਦੇ। ਆਪਣੀ ਲੀਡਰਸ਼ਿਪ।
ਸੂਬਾ ਸਿੰਘ ਬਾਦਲ ਨੇ ਅੱਧਾ ਹਲਕਾ ਜਿੱਤਿਆ ਜੀ, ਅੱਧਾ ਰਹਿੰਦਾ ਜੀ। ਤੁਸੀਂ ਇਹਨਾਂ ਨੂੰ ਫੁੱਲ ਪਾਵਰਾਂ ਦੇ ਦਿਓ, ਸਾਰਾ ਜਿੱਤ ਗਿਆ ਵਾ।
ਮੈਂ ਇੱਕ ਦੱਸਾਂ, ਇਹਨੂੰ ਤਾਂ ਮੈਂ ਸਿਰ ਤੇ ਬਿਠਾਈ ਬੈਠਾ ਕਿੰਨੇ ਦਾ, ਪਰ ਗੱਡੀ ਸਟਾਰਟ ਹੀ ਨਹੀਂ ਕਰਨ ਦਿੰਦੇ ਤੁਸੀਂ। ਜਾਂ ਤਾਂ ਗੱਡੀ ਟੀਕਾ ਟੀਕਾ ਫਿਰ ਇਹਨੂੰ ਕਮਰੇ ਲਾਉਣਾ ਕੋਈ, ਇਹਨੂੰ ਕਮਰੇ ਲੈ ਕੇ ਲਾਉਣਾ। ਮੈਂ ਜਿਹੜਾ ਗੱਲ ਕਹਿਣਾ ਚਾਹਣਾ ਯਾਰ, ਦੱਸਾਂ ਕੀ ਹੈ, ਇੱਕ ਮੈਂ ਤੁਹਾਨੂੰ ਅੱਜ ਦੱਸਾਂ, ਆਪਣੀਆਂ ਕਮੀਆਂ ਲੁਕਾਉਣ ਤੇ ਨਾ ਕਰੋ। ਗੱਲ ਸਿੱਧੀ ਹੈ। ਸੂਬਾ ਸਿੰਘ ਕਦੋਂ ਦਾ ਤੁਹਾਡੀ ਸੇਵਾ ਕਰ ਰਿਹਾ, ਕਿੰਨੇ ਹੈ ਇਲੈਕਸ਼ਨ 'ਚ ਇਹ ਇਹਨੂੰ ਨਹੀਂ ਨੇੜੇ ਅਹ, ਅਹ, ਜਿੱਤਣ ਦਿੱਤਾ। ਆ ਆਪਣੀਆਂ ਕਰਕੇ ਹੈ। ਆ ਮੇਰੇ ਨਾਲ ਮੈਂ ਆਇਆ, ਤੂੰ ਤੇਰੇ ਨਾਲ ਆਇਆ, ਮੇਰੇ ਤੇਰੇ ਅਕਾਲੀ ਦਲ ਨੂੰ ਹਰਾਉਣ ਵਾਲਾ ਹੈ ਵੀ ਆਪਣੀ ਇੱਕ ਦੂਜੇ ਨਾਲ। ਯਾਰ ਜੇ ਤੁਸੀਂ ਲੜਨਾ ਹੈ, ਸਰਕਾਰ ਬਣਾ ਕੇ ਇੱਕ ਮਹੀਨਾ ਦੇ ਦੂੰ, ਤੁਸੀਂ ਜੋ ਮਰਜ਼ੀ ਕਰੀ ਚੱਲਿਓ।
ਪਰ ਪਹਿਲੇ ਸਰਕਾਰ ਬਣਾਓ। ਜੇ ਸਰਕਾਰ ਹੀ ਨਹੀਂ ਬਣੂਗੀ ਤਾਂ ਤੁਹਾਡੀ ਪਿੰਡ ਦੀ ਟੋਰ ਦਾ, ਮੇਰੇ ਟੋਰ ਪਿੰਡ ਦੀ ਟੋਰ ਨਾ ਘਟ ਜੇ, ਟੋਰ ਤਾਂ ਹੋਣ ਹੋਣੀ ਨਹੀਂ। ਕੋਈ ਝਾੜੂ ਵਾਲਾ ਆ ਜਾਊਗਾ, ਹੋਰ ਆ ਜਾਊਗਾ, ਜਦੋਂ ਛਿੱਤਰ ਫੇਰੂਗਾ ਫਿਰ ਕੀ ਕਰੋਗੇ? ਇਸ ਕਰਕੇ ਜੈਤੋ ਵਾਲਿਓ, ਮੈਨੂੰ ਮੈਂ ਹਰ ਵਾਰ ਅੱਜ ਜਿੰਨੇ ਲੀਡਰ ਆਉਂਦੇ ਆ ਹਰ ਵਾਰ ਆ ਕਹਿੰਦਾ, ਕਿੰਨੇ ਇਲੈਕਸ਼ਨ ਹੋ ਗਏ ਤੈਨੂੰ ਲੜਦੇ ਨੂੰ ਯਾਰ? ਤਿੰਨ ਹੈ
ਤਿੰਨ ਚਾਰ ਹੋ ਗਈ ਜੀ, ਚਾਰ ਹੋ ਗਈ ਜੀ, ਸੱਤ ਤੇ
ਚਾਰ, ਉਹ ਦੇਖ ਲਓ। ਫਿਰ ਫਿਰ ਗਲਤੀ ਮੇਰੀ ਹੈ ਕਿ ਤੁਹਾਡੀ ਹੈ? ਐਡਾ ਵਧੀਆ ਨੇਕ ਬੰਦਾ ਹੈ, ਹੁਣ ਇਹਨੂੰ ਸੌਣ ਨਾ ਦਿਓ ਰਾਤ ਨੂੰ।
ਬਾਦਲ ਸਾਹਿਬ ਤੁਹਾਡੇ ਕੋਲੇ ਆ ਕੇ ਚੋਰੀਆਂ ਵੀ ਕਰਦੇ ਆ ਨਾ ਬਾਦਲ ਸਾਹਿਬ।
ਇਹਨੂੰ ਨਾ ਤੁਹਾਨੂੰ ਇੱਕ ਪਿੰਡ ਦੀ ਡਿਊਟੀ ਲਾ ਦਿੰਦੇ ਆ, ਸਵੇਰੇ ਪੰਜ ਵਜੇ ਲੈ ਕੇ ਪਿੰਡ ਚ ਵੜ ਦੇਗਾ।
ਨਹੀਂ ਬਾਦਲ ਸਾਹਿਬ, ਅਸੀਂ ਤਾਂ ਸਵੇਰੇ ਸੱਤ ਵਜੇ ਨਿਕਲ ਜਾਂਦੇ ਆ ਜੀ, ਅਸੀਂ ਸਵੇਰੇ ਸੱਤ ਵਜੇ ਘਰੋਂ ਨਿਕਲ ਜਾਂਦੇ ਹਾਂ।
ਉਹ ਯਾਰ ਆਪਾਂ ਆਪਾਂ ਕਿਹੜਾ ਕੋਈ ਡਿਬੇਟ ਤੇ ਹੈਗੇ, ਆਪਾਂ ਤਾਂ ਬੇਸਿਕਲੀ ਗੱਲ ਕਰਨਾ ਹੈ। ਹਰ ਪਿੰਡ ਵਾਲਾ ਆਪਣਾ ਪਿੰਡ ਸੰਭਾਲੇ ਬਹੁਤ ਹੈ ਯਾਰ, ਨਾਲ ਦੇ ਪਿੰਡ 'ਚ ਇੰਟਰਫੇਅਰ ਕਰਨ ਦੀ ਲੋੜ ਨਹੀਂ। ਆਪਣਾ ਪਿੰਡ ਸੰਭਾਲ ਲਓ, ਆਪਣੇ ਪਿੰਡ ਦੀ ਤੁਸੀਂ ਲੀਡ ਦਵਾ ਦਿਓ ਤਾਂ ਫਿਰ ਤਾਂ ਤੁਹਾਡੀ ਅਸੀਂ ਕਹੇ ਮੰਨਦੇ ਆ। ਆਪਣੇ ਪਿੰਡ 'ਚ ਪਿੱਛੇ ਹੈ ਤੇ ਦੂਜੇ ਪਿੰਡ 'ਚ ਉਧਰ ਕਰਨ ਦੀ ਕੀ ਲੋੜ ਹੈ? ਤੁਸੀਂ ਆਪਣੇ ਆਪਣੇ ਪਿੰਡ ਦੀ ਜ਼ਿੰਮੇਵਾਰੀ ਪਿੰਡ ਵਾਲਿਆਂ ਨੂੰ ਦੇ ਦਿਓ। ਹੈਂ, ਜੇ ਪਿੰਡ ਹੀ ਨਹੀਂ ਸੰਭਾਲ ਸਕਦੇ ਜਾਂ ਕਹਿ ਦੇਣਗੇ ਸਾਤੋਂ ਨਹੀਂ ਹੁੰਦਾ, ਇੱਕ ਹੋਰ ਬੰਦਾ ਦੇ ਦਿਓ, ਨਹੀਂ ਤਾਂ ਪਹਿਲਾਂ ਪ੍ਰੈਫਰੈਂਸ ਦਿਓ ਪਿੰਡ ਵਾਲਿਆਂ ਨੂੰ ਤੇ ਰਿਜ਼ਲਟ ਵੀ ਲਓ। ਸੋ ਮੈਂ
ਬਾਦਲ ਸਾਹਿਬ, ਹਲਕੇ ਦਾ ਵੀ ਕਰੋ ਜੀ, ਹਲਕਾ ਵੀ ਆਪੋ ਆਪਣਾ ਸੰਭਾਲਣ ਫੇਰ ਆਈ। ਜਿਹੜੀ ਹਲਕੇ ਦੀ ਦਖਲਅੰਦਾਜ਼ੀ ਇੱਕ ਦੂਜੇ ਦੀ ਇਹ ਮਾਰਦਾ ਲੀਡਰਾਂ ਦੇ ਲੀਡਰਾਂ ਦੀ ਗੱਲ ਕਰਦਾ ਜੀ ਮੈਂ।
ਯਾਰ ਦੱਸਾਂ ਕੀ ਹੈ, ਬੰਦੇ ਨੂੰ ਆਪ ਡਾਂਗ ਸੋਟੇ ਵਾਲਾ ਹੋਣਾ ਚਾਹੀਦਾ। ਕਿਹੜਾ ਵੜ ਜੂ ਅੰਦਰ ਯਾਰ ਘਰੇ ਤੁਹਾਡੇ ਤੁਹਾਡੇ ਘਰੇ ਕਿਹੜਾ ਵੜ ਜੂ ਯਾਰ? ਇਹਨੂੰ ਕੱਢਾਂ ਤਾਂ ਮੈਂ ਗੁੰਡਾ ਲੈ ਮੈਂ ਕੱਢਣਾ ਤਾਂ ਤੁਸੀਂ ਕਰਨਾ ਹੈ ਯਾਰ, ਮੈਂ ਥੋੜੀ ਕਰਨਾ ਹੈ।
ਲੜ ਲੜ ਕੇ ਹਟੇ ਨੇ ਇਹ ਤਾਂ।
ਤੁਸੀਂ ਦੱਸਾਂ ਕੀ ਹੈ, ਕਮਾਂਡ ਤੁਹਾਡੇ ਕੋਲੇ ਹੈ, ਤੁਹਾਡੇ ਕੋਲ ਉਮੀਦਵਾਰ ਦਿੱਤਾ ਹੈ, ਬਜ਼ੁਰਗਾਂ ਨੇ ਕਿੰਨੀ ਸੇਵਾ ਕੀਤੀ ਹੈ। ਮੈਨੂੰ ਲੱਗਦਾ ਇਹਨਾਂ ਦੇ ਬਜ਼ੁਰਗਾਂ ਨਾਲ ਮੈਨੂੰ ਲੱਗਦਾ ਤੁਸੀਂ ਮੈਨੂੰ ਜਵਾਕ ਜਿਹੇ ਹੋਣੇ ਆ। ਤਾਂ ਮੇਰੇ ਨਾਲ ਦਾ ਜਥੇਦਾਰ ਹੈ। ਮੇਰੀ ਟੀਮ ਮੇਰੀ ਟੀਮ ਵਾਲੇ ਵੀ ਘੱਟ ਹੀ ਰਹਿ ਗਏ ਪੁਰਾਣੇ ਹੈਗੇ ਹੈ।
ਬਾਦਲ ਸਾਹਿਬ ਲੋਕ ਇੰਨਾ ਪਿਆਰ ਕਰਦੇ ਸੀ, ਬਾਈਬਲ ਤੇ ਬਰਗਾੜੀ ਚੋਂ ਫੁੱਲ ਵੋਟਾਂ ਦਿੱਤੇ।
ਸੋ ਚਲੋ ਆਪਾਂ ਹੁਣ ਨਾ ਜ਼ਿਆਦਾ ਨਾ ਗੱਲ, ਆਪਾਂ ਮਖੌਲ ਵਾਲਾ ਕੰਮ ਨਹੀਂ ਹੈ, ਸੀਰੀਅਸ ਹੈ, ਮੈਂ ਸੀਰੀਅਸ ਹੈ। ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜੋ ਪ੍ਰੋਗਰਾਮ ਅਕਾਲੀ ਦਲ ਦਾ ਆਊਗਾ ਆਹ ਸਾਲ, ਤੁਸੀਂ ਕਿਤੇ ਮਰਜ਼ੀ ਹੋ ਦੂਜੇ ਕੰਮ ਛੱਡ ਦਿਓ, ਅਕਾਲੀ ਦਲ ਦੇ ਪ੍ਰੋਗਰਾਮ ਚ ਆਉਣਾ। ਇੱਕ ਸਭ ਤੋਂ ਪਹਿਲੇ ਮਾਘੀ ਦੀ ਕਾਨਫਰੰਸ ਹੈ, ਜਿੰਨੇ ਵਰਕਰ ਤੁਸੀਂ ਬੈਠੇ ਹੋ ਪੰਜ ਪੰਜ ਬੰਦੇ ਲੈ ਕੇ ਆਓ। ਆ ਜਿਵੇਂ ਹੁੰਦਾ ਨਾ ਫਰਜ਼, ਜਿਵੇਂ ਆ ਆ ਤੁਹਾਡਾ ਫਰਜ਼ ਹੈ, ਬੇਨਤੀ ਨਹੀਂ ਹੈ ਤੁਹਾਨੂੰ, ਤੁਹਾਡਾ ਫਰਜ਼ ਹੈ। ਮਾਘੀ ਤੋਂ ਜੰਗ ਸ਼ੁਰੂ ਹੋਣੀ ਹੈ।
ਸਾਰੀਆਂ ਆਪਣੀਆਂ ਆਪਣੀਆਂ ਫੌਜਾਂ ਤਿਆਰ ਕਰ ਰਹੇ ਆ। ਇੱਥੇ ਹੀ ਪਤਾ ਲੱਗਣਾ, ਇੱਥੇ ਹੀ ਦੋ ਹੱਥ ਹੋ ਜਾਣੇ। ਸੋ ਮਾਘੀ ਦੀ ਕਾਨਫਰੰਸ ਵਿੱਚ ਜਿਹਦੇ ਕੋਲੇ ਜੋ ਸਾਧਨ ਹੈ, ਜਿਵੇਂ ਕਰਦੇ ਆ, ਪਹੁੰਚ ਜਾਣ। ਵੱਧ ਤੋਂ ਵੱਧ ਕੀ ਪੰਜ ਜਾਂ ਸੱਤ ਜਾਂ ਦਸ ਵਾਰ ਤੁਹਾਨੂੰ ਪ੍ਰੋਗਰਾਮ ਦੇਵਾਂਗੇ, ਕਿੰਨੀ ਕੁ ਵੱਡੀ ਗੱਲ ਆ। ਉਹਦੇ ਬਾਅਦ ਦੇਖੋ ਕਿਵੇਂ ਇਲਾਕੇ ਤਰੱਕੀ ਹੋਊਗੀ। ਤੁਹਾਡੇ ਇਲਾਕੇ 'ਚ ਬਹੁਤ ਕੰਮ ਕਰਨ ਵਾਲੇ ਆ, ਤਾਂ ਹੀ ਹੋਣਗੇ ਜੇ ਆਪਾਂ ਵਾਪਸ ਅਕਾਲੀ ਦਲ ਲੈ ਕੇ ਆਵਾਂਗੇ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ, ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਹੈ ਨਾ, ਹੁਣ ਬਰਨਾਲੇ ਵਾਲੇ ਵੀ ਆਏ ਆ। ਬਰਨਾਲੇ ਵਾਲੇ ਕਿਹੜੇ ਹੱਥ ਖੜੇ ਕਰਿਓ। ਪਹਿਲੇ ਸਾਰਿਆਂ ਨੇ ਜੈਤੋ ਦੇ ਹੱਥ ਖੜਾ ਕਰਤਾ, ਹੁਣ ਸਾਰੇ ਬਰਨਾਲੇ ਦੇ। ਹੁਣ ਐਂ ਕਰੋ, ਹੁਣ ਜੈਤੋ ਵਾਲੇ ਲੰਗਰ ਛਕੋ, ਬਰਨਾਲੇ ਵਾਲੇ ਕੁਰਸੀਆਂ ਸੰਭਾਲੋ। ਉਹਦੇ ਬਾਅਦ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਉਹ ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਬੋਲਣ ਦਾ ਦਿਓ। ਉਹਦੇ ਬਾਅਦ ਮੈਂ ਉਹ ਦਰਵਾਜ਼ੇ ਕੋਲੇ ਤਿੰਨ ਕੁਰਸੀਆਂ ਲਾ ਲੈਣੀਆਂ, ਫੋਟੋ ਖਿਚਾਈ ਚੱਲੇ ਤੇ ਦਰਵਾਜ਼ੇ 'ਚ।